ਉਸ ਘਰ ਵਿੱਚ ਬਹੁਤ ਖੁਸ਼ੀ ਹੁੰਦੀ ਹੈ ਜਿਸ ਘਰ ਵਿੱਚ ਮਾਂ ਧੀ ਕੋਲ ਅਤੇ ਪਿਓ ਪੁੱਤ ਦੇ ਕੋਲ ਇੱਕ ਇੱਕ ਫੋਨ ਹੋਵੇ। ਜੇ ਇਸ ਤਰ੍ਹਾਂ ਦਾ ਫੋਨ ਘਰ ਵਿੱਚ ਹੋਵੇ ਤਾਂ ਨਾ ਸਮਝ ਲਓ ਕਿ ਉਹ ਘਰ ਸਵਰਗ ਆ। ਅੱਜ ਸਾਡਾ ਸਮਾਜ ਬੜੀ ਤੇਜ਼ੀ ਨਾਲ ਵੱਧ ਰਿਹਾ ਜੇ, ਬੜੀ ਤੇਜ਼ੀ ਨਾਲ ਬਦਲਾਅ ਆ ਰਹੇ ਨੇ। ਜੇਕਰ ਸਾਡੇ ਬੱਚੇ ਛੋਟੇ ਨੇ, ਜਿੱਦਾਂ ਕਿ ਮੰਨ ਲਓ ਕਿ ਸਟੱਡੀ ਕਰ ਰਹੇ ਨੇ, ਪਲੱਸ ਟੂ ਤੱਕ ਪੜ੍ਹ ਰਹੇ ਨੇ, ਤਾਂ ਫਿਰ ਆਪਣੇ ਬੱਚਿਆਂ ਨੂੰ ਹਮੇਸ਼ਾ ਜੇ ਉਹਨਾਂ ਦੇ ਘਰ ਵਿੱਚ ਧੀ ਆ ਅਤੇ ਮਾਂ ਅਤੇ ਧੀ ਇਕੱਠਾ ਮੋਬਾਇਲ ਯੂਜ਼ ਕਰਨ, ਇੱਕੋ ਵਰਤਣ। ਜੇ ਪੁੱਤ ਪਲੱਸ ਟੂ ਤੱਕ ਪੜ੍ਹ ਰਿਹਾ ਤਾਂ ਪਿਓ ਪੁੱਤ ਇਕੱਠਾ ਮੋਬਾਈਲ ਵਰਤਣ, ਤਾਂ ਜ਼ਿੰਦਗੀ ਉਹਨਾਂ ਦੀ ਸਵਰਗ ਬਣ ਜੂਗੀ। ਕਿਉਂਕਿ ਅੱਜ ਦੇ ਸਮਾਂ ਜਿਹੜਾ ਬੜੀ ਤੇਜ਼ੀ ਨਾਲ ਵੱਧ ਰਿਹਾ। ਹੁਣ ਕਈ ਭੈਣ ਭਰਾ ਕਹਿਣਗੇ ਵੀ ਇਕੱਠਾ ਕਿੱਦਾਂ ਵਰਤਿਆ ਜਾ ਸਕਦਾ? ਉਹਦੇ ਨਾਲ ਬਹੁਤ ਜ਼ਿਆਦਾ ਫਾਇਦੇ ਨੇ, ਕਿਉਂਕਿ ਜਿਹਦਾ ਬਾਪ ਵਾ ਨਾ, ਜਦੋਂ ਉਹ ਆਪਾਂ ਮੰਨ ਲਓ ਫੋਨ ਵਰਤਦੇ ਹਾਂ ਤਾਂ ਫਿਰ ਕੀ ਕਰਾਂਗੇ? ਫੋਨ ਦੇ ਉੱਪਰ ਆਪਾਂ ਹਮੇਸ਼ਾ ਚੰਗੀਆਂ ਵੀਡੀਓਜ਼ ਵੇਖਾਂਗੇ, ਚੰਗੀਆਂ ਚੀਜ਼ਾਂ ਵੇਖਾਂਗੇ, ਚੰਗੀਆਂ ਗੱਲਾਂ ਨੂੰ ਸਿੱਖਾਂਗੇ। ਕਿਉਂਕਿ ਜੇ ਆਪਾਂ ਚੰਗੀਆਂ ਵੇਖਾਂਗੇ, ਸਾਡੇ ਫੋਨ 'ਤੇ ਚੰਗੀਆਂ ਚੰਗੀਆਂ ਹੀ ਆਉਂਦੀਆਂ ਨੇ ਅਤੇ ਸਾਡਾ ਪੁੱਤ ਵੇਖੇਗਾ ਚੰਗੀਆਂ, ਉਹ ਵੀ ਸਿੱਖ ਲਵੇਗਾ। ਜੇ ਇਸੇ ਤਰ੍ਹਾਂ ਮਾਂ ਚੰਗੀਆਂ ਵੀਡੀਓਜ਼ ਦੇਖੇਗੀ ਤਾਂ ਉਹ ਜਦੋਂ ਉਹਦੀ ਧੀ ਫੋਨ ਫੜੇਗੀ ਤਾਂ ਉੱਤੇ ਵੀ ਚੰਗੀਆਂ ਵੀਡੀਓਜ਼ ਆਉਣਗੀਆਂ, ਤਾਂ ਚੰਗਾ ਪ੍ਰਭਾਵ ਪਵੇਗਾ। ਬਾਕੀ ਤੁਸੀਂ ਸਭ ਜਾਣਦੇ ਹੋ ਕਿ ਸੋਸ਼ਲ ਮੀਡੀਆ ਕੋਈ ਮਾੜਾ ਪਲੇਟਫਾਰਮ ਤਾਂ ਹੈ ਨਹੀਂ, ਲੇਕਿਨ ਉਹਦੇ ਵਿੱਚ ਬਹੁਤ ਸਾਰੀਆਂ ਅਜਿਹੀਆਂ ਘੁਸਪੈਠ ਹੋ ਚੁੱਕੀ ਆ ਕਿ ਉਹ ਬਹੁਤ ਮਾੜੀ ਆ। ਜਿਹੜੇ ਸਾਡੇ ਬੱਚੇ ਹੁੰਦੇ ਨੇ, ਉਮਰ ਛੋਟੀ ਹੁੰਦੀ ਆ, ਕਈ ਵਾਰ ਉਹਨਾਂ ਦੇ ਫੋਨ ਤੋਂ ਕੋਈ ਗਲਤ ਬੰਦਾ ਜਾਂ ਕੋਈ ਦੋਸਤ, ਕਿਸੇ ਦੀ ਸਹੇਲੀ ਕੋਈ ਇਹੋ ਜਿਹੀਆਂ ਵੀਡੀਓ ਵੇਖੇਗਾ ਤਾਂ ਉਹ ਵੀਡੀਓ ਚੱਲਦੀਆਂ ਰਹਿਣਗੀਆਂ, ਤਾਂ ਉਹ ਬੱਚੇ ਦੇ ਦਿਮਾਗ ਨੂੰ ਪ੍ਰਭਾਵਿਤ ਕਰਦੀਆਂ ਨੇ, ਬੁਰੇ ਪਾਸੇ ਲਾਉਂਦੀਆਂ ਨੇ। ਜਦੋਂ ਮਾਂ ਪੁੱਤ ਨੂੰ, ਮਾਂ ਨੂੰ ਵੀ ਥੋੜ੍ਹੀ ਅੱਖ ਦੀ ਸ਼ਰਮ ਹੋਏਗੀ ਕਿ ਮੇਰੀ ਧੀ ਮੇਰਾ ਫੋਨ ਚੈੱਕ ਕਰ ਸਕਦੀ ਆ, ਉਹਨੇ ਵੀ ਚਲਾ ਲੈਣਾ ਆ, ਅਤੇ ਪਿਓ ਨੂੰ ਵੀ ਅੱਖ ਦੀ ਸ਼ਰਮ ਹੋਏਗੀ ਕਿ ਮੇਰੇ ਪੁੱਤ ਨੇ ਫੋਨ ਫੜਨਾ ਆ, ਕਿਉਂਕਿ ਡਰ ਇੱਕ ਚੰਗੀ ਚੀਜ਼ ਹੁੰਦੀ ਆ। ਜਿੱਦਾਂ ਕਹਿੰਦੇ ਆ ਡਰ ਦੇ ਅੱਗੇ ਜਿੱਤ ਹੁੰਦੀ ਆ ਜਾਂ ਜੀਤ ਹੁੰਦੀ ਆ, ਇਹ ਬੜਾ ਚੰਗਾ ਆ। ਮੈਂ ਆਪਣੇ ਪਰਿਵਾਰ ਦੇ ਵਿੱਚ ਮੇਰਾ ਪੁੱਤਰ ਮੇਰਾ ਫੋਨ ਵਰਤਦਾ, ਮੈਂ ਉਹਨੂੰ ਨਹੀਂ ਰੋਕਦਾ। ਜਦੋਂ ਮੈਂ ਆਫਿਸ ਤੋਂ ਆ ਜਾਂਦਾ, ਲੈ ਪੁੱਤਰ ਤੂੰ ਜੋ ਮਰਜ਼ੀ ਦੇਖ ਲਾ, ਚਲਾ ਲਾ, ਵੇਖ ਲਾ, ਉਹ ਬੜਾ ਖੁਸ਼ ਹੁੰਦਾ, ਉਹਨੂੰ ਕੋਈ ਦਿੱਕਤ ਨਹੀਂ। ਇਸ ਇਸੇ ਤਰ੍ਹਾਂ ਹੀ ਮੇਰੇ ਜੀਵਨ ਸਾਥਣ ਅਤੇ ਮੇਰੀ ਧੀ ਰਾਣੀ ਜਿਹੜੀ ਆ, ਲਾਡੋ ਰਾਣੀ ਅਨਮੋਲਦੀਪ, ਉਹ ਦੋਵੇਂ ਮਾਵਾਂ ਧੀਆਂ ਫੋਨ ਯੂਜ਼ ਵਰਤ ਕਰਦੀਆਂ ਨੇ। ਉਹ ਮਾਂ ਵੀ ਵਰਤ ਲੈਂਦੀ ਬ ਅਤੇ ਅਤੇ ਧੀ ਵੀ ਵਰਤ ਲੈਂਦੀ ਅਤੇ ਬਹੁਤ ਵਧੀਆ। ਇੰਝ ਕੀ ਹੁੰਦਾ ਕਿ ਸਾ ਅਸੀਂ ਇੱਕ ਦੂਜੇ ਨਾਲ ਜੁੜੇ ਵੀ ਰਹਿੰਦੇ ਹਾਂ। ਅੱਜ ਸਮਾਂ ਕੀ ਹੋ ਗਿਆ, ਜੇ ਸਾਡੇ ਘਰ 'ਚ ਅਸੀਂ ਚਾਰ ਮੈਂਬਰ ਹਾਂ ਅਤੇ ਚਾਰ ਫੋਨ ਆ ਅਤੇ ਸਾਰੇ ਜਾਣੇ ਆਪੋ ਆਪਣਾ ਫੋਨ ਫੜ ਕੇ ਬਹਿ ਜਾਂਦੇ ਨੇ, ਕੋਈ ਇੱਕ ਦੂਜੇ ਨਾਲ ਗੱਲ ਨਹੀਂ ਕਰਦਾ, ਇੱਕ ਦੂਜੇ ਨਾਲ ਬੋਲਦਾ ਨਹੀਂ। ਇਹਦੇ ਨਾਲ ਕੀ ਹੁੰਦਾ ਕਿ ਫਿਰ ਇੱਕ ਦੂਜੇ ਨਾਲ ਗੱਲ ਸਾਂਝੀ ਹੋ ਜਾਂਦੀ, ਵਿਚਾਰ ਸਾਂਝੇ ਹੋ ਜਾਂਦੇ ਆ। ਆਹ ਚੀਜ਼ ਵੇਖ ਪੁੱਤਰ ਕਿੰਨੀ ਸੋਹਣੀ ਆ, ਆਹ ਕਿੰਨੀ ਵਧੀਆ ਗੱਲ ਕੀਤੀ ਆ। ਇੱਕ ਸਾਨੂੰ ਇੱਕ ਦੂਜੇ ਨਾਲ ਗੱਲ ਕਰਨ ਦੀ ਬੱਚਿਆਂ ਨੂੰ ਆਦਤ ਪੈਂਦੀ ਆ, ਬੱਚਿਆਂ ਦੇ ਵਿੱਚ ਇੱਕ ਪੋਜੀਟਿਵ ਸ਼ਕਤੀ ਵੱਧਦੀ ਆ। ਜੇ ਅਸੀਂ ਬੱਚਿਆਂ ਨੂੰ ਫੋਨ ਫੜਾ ਦਿੰਦੇ ਹਾਂ, ਬੱਚਾ ਆਪਣਾ ਫੋਨ ਵੇਂਹਦਾ ਰਹਿੰਦਾ, ਕੀ ਵੇਖ ਰਿਹਾ, ਉਹ ਕਿਸੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ, ਕਿਸੇ ਨਾਲ ਬੋਲਣ ਨੂੰ ਤਿਆਰ ਨਹੀਂ। ਇਹ ਉਹਦੀ ਹੈਬਿਟ ਬਣ ਜਾਣੀ, ਇਹ ਉਹਦੀ ਆਦਤ ਬਣ ਜਾਣੀ। ਜਿਵੇਂ ਉਹ ਵੱਡਾ ਹੋ ਗਿਆ, ਉਹ ਆਦਤ ਉਹਦੇ ਨਾਲ ਜਾਂਦੀ ਨੇ। ਕਈ ਵਾਰ ਕਹਿੰਦੇ ਨਾ ਕਿ ਬੰਦੇ ਦੀਆਂ ਆਦਤਾਂ ਨਹੀਂ ਜਾਂਦੀਆਂ ਸਾਰੀ ਉਮਰ। ਜੇ ਅਸੀਂ ਬੱਚੇ ਨੂੰ ਚੰਗੀ ਆਦਤ ਪਾ ਦੇਵਾਂਗੇ ਤਾਂ ਸਾਡੇ ਬੱਚੇ 'ਚ ਚੰਗੀਆਂ ਆਦਤਾਂ ਵੱਧ ਜਾਣਗੀਆਂ। ਅਤੇ ਇਸ ਕਰਕੇ ਮੈਂ ਸਮਝਦਾ ਕਿ ਅੱਜ ਜਿਹੜਾ ਸਮਾਂ ਆ, ਇਹ ਜੇ ਸਾਡੇ ਨਾਲੋਂ ਵੱਧ ਤੇਜ਼ ਹੋਣਾ ਚਾਹੁੰਦਾ ਨਾ, ਤਾਂ ਮਨੁੱਖ ਦੇ ਨਾਲੋਂ ਕੋਈ ਵੱਧ ਤੇਜ਼ ਨਹੀਂ ਚੀਜ਼ ਹੈਗੀ। ਦੁਨੀਆ ਦੇ ਉੱਪਰ ਮਨੁੱਖ ਹੀ ਸਭ ਤੋਂ ਵੱਧ ਤੇਜ਼ ਆ।
ਨਿਰਭਰਤਾ ਇਹ ਕਰਦੀ ਆ ਕਿ ਉਹਦੀ ਵਰਤੋਂ ਕਿੰਜ ਕਰਨੀ। ਜੇ ਸਮਾਂ ਤੇਜ਼ੀ ਆਪਣੀ ਵਿਖਾਉਣੀ ਚਾਹੁੰਦਾ ਆ ਤੇ ਸਾਡੇ ਲੋਕ ਵੀ ਵਿਖਾ ਸਕਦੇ ਸਮੇਂ ਨੂੰ ਆਪਣੀ ਤੇਜ਼ੀ ਵੀ, ਜੇ ਅਸੀਂ ਆਪਣੇ ਪਰਿਵਾਰਾਂ ਦੇ ਵਿੱਚ ਇਵੇਂ ਰੱਖ ਲਵਾਂਗੇ। ਕਿਉਂਕਿ ਫਿਰ ਅਸੀਂ ਜਦੋਂ ਗਲਤੀ ਨਹੀਂ ਵੇਖਣਾ, ਗਲਤ ਕਰਨਾ ਹੀ ਨਹੀਂ, ਸਾਡੀ ਧੀ ਫੋਨ ਫੜ ਲੇ, ਘਰ ਦੀ ਫ ਪਤਨੀ ਫੋਨ ਫੜ ਲੇ ਜਾਂ ਕੋਈ ਬੱਚਾ ਫੋਨ ਫੜ ਲੇ, ਸਾਨੂੰ ਕੀ ਡਰ? ਇਸੇ ਤਰ੍ਹਾਂ ਹੀ ਜੇ ਅਸੀਂ ਆਪਣੇ ਜੀਵਨ ਸਾਥਣ ਦਾ ਫੋਨ ਫੜ ਲਈਏ, ਕੋਈ ਡਰ ਨਹੀਂ। ਜੇ ਅਸੀਂ ਹਰ ਵੇਲੇ ਲੌਕ ਲਾ ਲਾ ਕੇ ਰੱਖਾਂਗੇ, ਅਸੀਂ ਉਹਨੂੰ ਕਹਾਂਗੇ ਮੇਰਾ ਪੁੱਤ ਨਾ ਵੇਖ ਲੇ, ਮੇਰੀ ਧੀ ਨਾ ਵੇਖ ਲੇ, ਮੇਰੀ ਜੀਵਨ ਸਾਥਣ ਨਾ ਵੇਖ ਲੇ, ਇਹਦਾ ਮਤਲਬ ਹੈ ਕਿਤੇ ਨਾ ਕਿਤੇ ਸਾਡੇ 'ਚ ਕੋਈ ਕਮੀ ਹੈ, ਮੰਨੀਏ ਚਾਹੇ ਨਾ ਮੰਨੀਏ। ਹੋ ਸਕਦਾ ਕੁਝ ਸੱਜਣ ਇਸ ਗੱਲ ਨੂੰ ਬੁਰਾ ਵੀ ਮੰਨਦੇ ਹੋਣ ਕਿ ਇੱਦਾਂ ਨਹੀਂ ਹੁੰਦਾ, ਇਹ ਗੱਲ ਨਹੀਂ ਹੁੰਦੀ। ਕਈ ਕਈ ਆਪਣੇ ਵਿਚਾਰ ਦੇਣ ਦੀ ਕੋਸ਼ਿਸ਼ ਕਰ ਰਹੇ ਹੋਣਗੇ ਵੀ ਨਹੀਂ ਯਾਰ, ਇੱਦਾਂ ਨਹੀਂ ਹੁੰਦਾ, ਤੁਸੀਂ ਗਲਤ ਕਹਿ ਰਹੇ ਹੋ, ਪਰ ਇੱਦਾਂ ਹੀ ਹੁੰਦਾ ਆ। ਫਿਰ ਇਹਦੇ ਨਤੀਜੇ ਸਾਨੂੰ ਕੁਝ ਸਾਲਾਂ ਬਾਅਦ ਮਿਲਣਗੇ, ਜਦੋਂ ਸਾਡੇ ਧੀਆਂ ਪੁੱਤ ਸਾਨੂੰ ਨਾ ਬੋਲਣਗੇ, ਅਸੀਂ ਆਪਣੇ ਰਿਸ਼ਤਿਆਂ ਦੇ ਵਿੱਚ ਇੰਨੀ ਜ਼ਿਆਦਾ ਨਫ਼ਰਤ ਤੇ ਇੰਨੀ ਦੂਰੀ ਪੈਦਾ ਹੋ ਜਾਵੇਗੀ, ਅਸੀਂ ਇਕੱਲੇ ਮੰਜੇ 'ਤੇ ਪਏ ਹੋਵਾਂਗੇ, ਫਿਰ ਸਾਨੂੰ ਪਤਾ ਲੱਗਣਾ ਗਲਤੀਆਂ ਕਿਤੇ ਨਾ ਕਿਤੇ ਸਾਡੇ ਕੋਲ ਹੋਈਆਂ ਸਨ। ਮੈਂ ਆਸ ਕਰਦਾ ਮੈਂ ਆਪਣੇ ਸੱਜਣਾ ਤੋਂ ਕਿ ਜ਼ਰੂਰੀ ਨਹੀਂ ਹੁੰਦਾ ਹੈ ਨਾ ਕਿ ਆਪਾਂ ਹਰ ਵੇਲੇ ਲੌਕ ਖੁੱਲ੍ਹਾ ਰੱਖ ਛੱਡੀਏ। ਜੇ ਤੁਸੀਂ ਕਿਤੇ ਜਾਂਦੇ ਹੋ, ਬਿਜ਼ਨਸ 'ਤੇ ਜਾਂਦੇ ਹੋ, ਘੁੰਮਣ ਫਿਰਨ ਜਾਂਦੇ ਹੋ, ਤੁਸੀਂ ਆਪਣੇ ਮੋਬਾਈਲ ਨੂੰ ਲੌਕ ਲਾ ਸਕਦੇ ਹੋ, ਲਾਉਣਾ ਵੀ ਚਾਹੀਦਾ ਆ। ਲੇਕਿਨ ਘਰ ਦੇ ਵਿੱਚ ਜੇ ਆਪਾਂ ਆਪਣੇ ਬੱਚਿਆਂ ਨਾਲ ਇੱਦਾਂ ਕਰਾਂਗੇ ਤਾਂ ਉਹਦਾ ਪ੍ਰਭਾਵ ਮਾੜਾ ਹੋਵੇਗਾ। ਜੇ ਅਸੀਂ ਪਿਓ ਪੁੱਤ ਫੋਨ ਵਰਤਣ ਦੀ ਆਦਤ ਪਾ ਲਈਏ, ਮਾਂ ਧੀ ਫੋਨ ਵਰਤਣ ਦੀ ਆਦਤ ਆਦਤ ਪਾ ਲਵੇ, ਤੇ ਕਾਫੀ ਹੱਦ ਤੱਕ ਅਸੀਂ ਇੱਕ ਵੱਡੀ ਲੜਾਈ ਜਿੱਤਣ ਦੇ ਨੇੜੇ ਤੇੜੇ ਹੋਵਾਂਗੇ। ਬਾਕੀ ਕਰਮਾਂ ਦੀਆਂ ਖੇਡਾਂ ਹੁੰਦੀਆਂ ਨੇ, ਜਿੰਨੇ ਬੁਰੇ ਹੋਣਾ ਉਹਨੇ ਹੋ ਹੀ ਜਾਣਾ, ਜਿੰਨੇ ਚੰਗੇ ਰਹਿਣਾ ਉਹਨੇ ਚੰਗੇ ਰਹਿਣਾ। ਪਰ ਹਰ ਮਨੁੱਖ ਆਪਣੀ ਕੋਸ਼ਿਸ਼ ਤੇ ਜਾਰੀ ਰੱਖੇ ਨਾ, ਕੋਸ਼ਿਸ਼ ਤਾਂ ਕਰਨੀ ਚਾਹੀਦੀ ਆ ਨਾ। ਜੇ ਆਪਾਂ ਕੋਸ਼ਿਸ਼ ਕਰਾਂਗੇ ਤੇ ਜਿੱਤਾਂਗੇ ਜ਼ਰੂਰ। ਮੈਂ ਆਸ ਕਰਦਾ ਮੇਰੇ ਸੱਜਣ ਇਸ ਗੱਲ ਵੱਲ ਜ਼ਰੂਰ ਧਿਆਨ ਦੇਣ। ਜੇ ਉਹਨਾਂ ਦੇ ਬੱਚੇ ਛੋਟੇ ਨੇ ਤਾਂ ਜ਼ਰੂਰ ਉਹ ਆਪਣੇ ਘਰ 'ਚ ਦੋ ਹੀ ਫੋਨ ਰੱਖਣ। ਜੇ ਬੱਚੇ +2 ਤੋਂ ਉੱਪਰ ਹੋ ਗਏ ਨੇ, ਫਿਰ ਉਹਨਾਂ ਨੂੰ ਜ਼ਰੂਰ ਫੋਨ ਲੈ ਕੇ ਦਿਓ, ਫਿਰ ਫੋਨ ਵੱਧ ਜਾਣ, ਕਿਉਂਕਿ ਉਦੋਂ ਤੱਕ ਬੱਚੇ ਮੈਚੁਰ ਹੋ ਜਾਂਦੇ ਨੇ, ਜ਼ਿੰਮੇਵਾਰ ਹੋ ਜਾਂਦੇ ਨੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।